ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ ਪਰਸੋਂ ਦੀ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਕਿ ਸੰਤਾਂ ਦੀ ਅ, ਝੰਡੇ ਉਤਾਰੇ ਗਏ ਆ ਹਿਮਾਚਲ ਦੇ ਵਿੱਚ। ਕਾਫੀ ਤੰਗ ਪਰੇਸ਼ਾਨ ਕੀਤਾ ਗਿਆ ਪੰਜਾਬ ਦੇ ਨੌਜਵਾਨਾਂ ਨੂੰ। ਤੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਆ ਕਿ ਅ, ਤੁਹਾਨੂੰ ਇੰਨਾ ਖਤਰਾ ਹੈ ਸੰਤਾਂ ਦੀ ਤਸਵੀਰ ਤੋਂ, ਮਤਲਬ ਤੁਹਾਨੂੰ ਖੌਫ ਇੰਨਾ ਆ ਤੇ ਤੁਸੀਂ ਕਹਿੰਦੇ ਕਿ ਹਮ ਨਹੀਂ ਲੱਗਣੇ ਦੇਂਗੇ, ਐਸਾ ਵੈਸਾ। ਚਲੋ, ਜੋ ਤੁਸੀਂ ਧੱਕਾ ਕੀਤਾ ਤੁਸੀਂ ਕਰ ਲਿਆ, ਠੀਕ ਹੈ। ਹੁਣ ਵਾਰੀ ਆ ਕਿ ਸਿੰਘ ਆਉਣ ਲੱਗੇ ਨੇ। ਆਈ ਬਸ ਥੋੜਾ ਚਿਰ ਹੀ ਆ ਵੈਸੇ, ਅ, ਮੈਂ ਕਿਹਾ ਨੈਕਸਟ ਵੀਕ ਦੇ ਵਿੱਚ, ਅਗਲੇ ਹਫਤੇ ਤੱਕ, ਠੀਕ ਆ, ਅਸੀਂ ਆਉਣਾ ਆ। ਉੱਦਾਂ ਅਸੀਂ ਸੰਤਾਂ ਦੀ ਫੋਟੋ, ਕਿਸੇ ਗੁਰੂ ਦੀ ਫੋਟੋ ਆਪਾਂ ਝੰਡੇ ਤੇ ਜਾਂ ਗੱਡੀ ਤੇ ਨਹੀਂ ਲਗਾਉਂਦੇ, ਕਿਉਂਕਿ ਅ, ਘੱਟਾ ਮਿੱਟੀ ਪੈਂਦਾ, ਇਸ ਕਰਕੇ ਬੇਅਦਬੀ ਹੁੰਦੀ ਹੈ, ਇਸ ਕਰਕੇ ਆਪਾਂ ਸ਼ਹੀਦਾਂ ਦੀ ਫੋਟੋਆਂ ਨਹੀਂ ਲਗਾਉਂਦੇ। ਬਟ ਗੱਲ ਆ ਗਈ ਈਗੋ ਤੇ। ਹੁਣ ਅਸੀਂ ਝੰਡਾ ਲਗਾ ਕੇ ਆਵਾਂਗੇ ਤੇ ਜੇ ਜੁਰਤ ਹੈ ਤੁਹਾਡੇ ਦੇ ਵਿੱਚ, ਠੀਕ ਹੈ, ਸਿੰਘ ਆਪਣੇ ਜਹਾਜ਼ ਤੇ ਆਉਣਗੇ ਫੋਰਚੂਨਰ ਦੇ ਉੱਤੇ, ਠੀਕ ਹੈ, ਤੇ ਜੇ ਜੁਰਤ ਹੈ ਤੇ ਹਟਾ ਕੇ ਦਿਖਾ ਦਿਓ, ਜਾਂ ਫਿਰ ਅਸੀਂ ਨਹੀਂ ਤੇ ਜਾਂ ਫਿਰ ਤੁਸੀਂ ਨਹੀਂ, ਠੀਕ ਹੈ। ਬਾਕੀ ਨੌਜਵਾਨਾਂ ਨੂੰ ਵੀ ਬੇਨਤੀ ਹੈ ਕਿ ਜੇ ਝੰਡਾ ਲਗਾਉਂਦੇ ਹੁੰਦੇ ਹੋ ਤਾਂ ਤੁਸੀਂ ਉਸ ਚੀਜ਼ ਤੇ ਕਾਇਮ ਵੀ ਰਿਹਾ ਕਰੋ ਥੋੜ੍ਹਾ ਜਿਹਾ, ਠੀਕ ਆ। ਉਹ ਮੈਂ ਵੀਡੀਓ 'ਚ ਵੇਖਿਆ, ਉਹ ਕਹਿ ਰਹੇ ਸੀ ਕਿ ਹਮਨੇ ਨਹੀਂ ਲਗਾਇਆ, ਹਮਨੇ ਨਹੀਂ ਲਗਾਇਆ, ਉਹ ਥੋੜ੍ਹਾ ਡਰ ਗਏ। ਸੋ ਜੇ ਫੋਟੋ ਲਗਾ ਲਈਏ ਫਿਰ ਡਰ ਕਾਹਦਾ, ਠੀਕ ਹੈ ਨਾ? ਸੋ ਇਹ ਚੀਜ਼ ਦਾ ਥੋੜ੍ਹਾ ਖਿਆਲ ਰੱਖਿਆ ਕਰੋ, ਠੀਕ ਹੈ। ਬਾਕੀ ਅ, ਪਿਓ ਪਿਓ ਹੁੰਦਾ ਹੈ, ਪੁੱਤ ਪੁੱਤ ਹੁੰਦਾ ਹੈ, ਠੀਕ ਹੈ। ਤੇ ਸਭ ਨੂੰ ਪਤਾ ਹੈ ਕੌਣ ਕਿਹਦਾ ਪਿਓ ਆ ਤੇ ਕੌਣ ਕਿਹਦੇ ਵਿੱਚੋਂ ਨਿਕਲਿਆ ਹੈ।
झंडा दिखाओ इसको, झंडा खोलो इसको। झंडा किसका लगा है? तेरा मोटरसाइकिल है, झंडा किसका है? कौन है ये? मैंने नहीं लगाया। हाँ, उतार इसको भाई, झंडा उतार इसको, जल्दी उतार, इमीडिएट उतार, तोड़ इसको, तोड़ने दे।
कागज दो ना पहले, कागज देना, जल्दी दे यार, कागज दे दे, कागज दे दे पहले।
कागज सर अभी गाड़ी
गाड़ी में तो बॉन्ड करो इस गाड़ी को। गाड़ी हो गया, इंस्टॉलमेंट हो, जो मर्जी हो।
तुम्हारा ये लगाने का तो मतलब ही नहीं था, और जल्दी लगाओ आप। क्या लगा रहे आप?
ओए, तो बोला होकर ठीक है, बाकी छोड़।
निकालो इसको। चलो पुलिस काम करे।
ਕੀ ਕਰਨਾ ਤੂੰ? ਲੋਕ ਬੁਲਾਓ ਮੈਂ
झंडा बना ले झंडा दो, झंडा दे।
भाई, झंडा दे यार,
ये झंडा क्यों उतारा हमारा?
झंडा दे, झंडा दे, झंडा दे दे।
चलो चलो पुलिस में चलो। झंडा उतारेगा मैं झंडा क्यों उतारा?
मैं उतारा, मैं उतारा, मैं उतारा।
क्यों उतारा? क्यों उतारा झंडा हमारा? ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ।